ਨਹੀਂ ਆਏ ਵੀ ਗੰਢਾ ਬਰੀਕ ਹੈ।
ਇਹ ਬਰੀਕ ਆ। ਆ ਪਿਆ ਨਾਸਕ ਵਾਲੀ ਕੁਆਲਿਟੀ ਪਈ ਆ।
ਹੋਰ ਕੋਈ ਅੱਗੇ? ਲਓ ਬਈ, ਆਹ ਨਾਸਕ ਦਾ ਗੰਢਾ ਆ ਗਿਆ ਜੀ।
ਇਹ ਅਠਾਰਾਂ ਰੁਪਏ ਕਿਲੋ ਮਿਲ ਜੂਗਾ ਜੇ ਲੈਣਾ ਤਾਂ।
ਆਹ ਅਠਾਰਾਂ ਰੁਪਏ ਮਿਲ ਜੂਗਾ ਜੀ, ਇਦੋਂ ਵੀ ਦੋ ਚਾਰ ਰੁਪਏ ਘਟ ਗਿਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਮੌਜੂਦ ਆ ਆਪਣੇ ਸ਼ਹਿਰ ਫਰੀਦਕੋਟ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ। ਅੱਜ ਜਿਹੜੀ ਆਪਾਂ ਫਰਮ ਤੇ ਖੜੇ ਆ, ਇਹ ਹੈਗੀ ਆ ਗਰੋਵਰ ਫਰੂਟ ਕੰਪਨੀ, ਸੋਨੂ ਪ੍ਰਧਾਨ ਕੋਲੇ। ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਪ੍ਰਧਾਨ ਸਾਹਿਬ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ।
ਠੰਡ ਬਹੁਤ ਹੋ ਰਹੀ ਹੈ ਤੇ ਕਿਵੇਂ ਬਚੋ ਠੰਡ ਤੋਂ ਜੀ?
ਬਚੇ ਨੇ, ਇਸ ਵੇਲੇ ਤਾਂ ਬਚੇ ਹੋਏ ਆ।
ਠੀਕ ਹੈ ਜੀ, ਨਹੀਂ ਨਹੀਂ ਸਹੀ ਹੈ ਜੀ।
ਨਹੀਂ ਨਹੀਂ,
ਤੇ ਆਪਣੇ ਕੋਲੇ ਬਾਈ ਜੀ ਜਿਹੜਾ ਮੇਨ ਕੰਮ ਹੈ ਆਲੂ ਤੇ ਗੰਢੇ ਦਾ ਜੀ, ਪਿਆਜ਼ ਦਾ।
ਆਲੂ ਪਿਆਜ਼ ਦਾ, ਆਲੂ ਪਿਆਜ਼ ਦਾ।
ਠੀਕ ਹੈ ਜੀ। ਆਲੂ 'ਚ ਵੈਰਾਈਟੀ ਕਿਹੜੀ ਕਿਹੜੀ ਆਪਣੇ ਕੋਲੇ ਜੀ?
ਆਪਣੇ ਕੋਲ ਐਲ ਆਰ ਪਈ ਹੈ ਜੀ, ਉਹ ਵੀ ਐਲ ਆਰ ਪਈ ਆ, ਵੀ ਐਲ ਆਰ ਪਿਆ ਆ, ਪਖਰਾਜ ਪਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਨਵਾਂ ਤੇ ਪੁਰਾਣਾ ਦੋਵੇਂ ਮਿਲਣਗੇ ਜੀ?
ਨਵਾਂ ਵੀ ਹੈ, ਹੁਣ ਤਾਂ ਨਵਾਂ ਹੀ ਆ, ਹੁਣ ਨਵੇਂ ਦਾ ਜ਼ੋਰ ਹੀ ਆ, ਹੁਣ ਪੁਰਾਣੇ ਦਾ ਘੱਟ ਵਿਕਦਾ।
ਨਵਾਂ ਹੀ ਹੈ ਜੀ। ਠੀਕ ਹੈ ਜੀ। ਆਹ ਕਿਹੜੀ ਵੈਰਾਈਟੀ ਬਾਈ ਜੀ?
ਇਹ ਐਲ ਆਰ ਜੀ।
ਆਹ ਐਲ ਆਰ ਜੀ।
ਹਾਂਜੀ ਹਾਂਜੀ
ਲਓ ਵੀ ਕਿਸਾਨ ਵੀਰੋ, ਨਵਾਂ ਆਲੂ ਆ ਗਿਆ, ਐਲ ਆਰ ਆਲੂ ਆ ਤੇ ਇਹ ਗੱਟੇ ਦਾ ਰੇਟ ਹੈ, ਪੰਜਾਹ ਕਿਲੋ ਦਾ ਗੱਟਾ ਹੈ। ਗੱਟੇ ਦਾ ਰੇਟ ਕੀ ਚੱਲ ਰਿਹਾ ਜੀ?
ਹਾਂਜੀ। ਇਹ ਗੱਟੇ ਰੇਟ ਆ ਜੀ ਪੰਜ ਸੌ ਰੁਪਏ,
ਪੰਜ ਸੌ ਰੁਪਏ ਦਾ ਗੱਟਾ ਤੇ ਬਹਿ ਗਿਆ ਜੀ ਦਸ ਰੁਪਏ ਕਿਲੋ ਬਹਿ ਗਿਆ ਜੀ ਗੱਟਾ।
ਇਹ ਦਸ ਰੁਪਏ ਕਿਲੋ ਪੈ ਗਿਆ।
ਆਹ ਦੇਖ ਸਕਦੇ ਹੋ ਬਈ, ਕੁਆਲਿਟੀ ਹੈਗੀ ਆ ਇੱਕ ਨੰਬਰ। ਲੈ ਕੈਮਰਾਮੈਨ ਵਿਖਾ ਦਿਓ ਕਰਾਂ। ਪੰਜ ਸੌ ਦਾ ਗੱਟਾ ਮਿਲ ਜੂਗਾ ਜੀ ਪੰਜਾਹ ਕਿਲੋ ਦਾ।
ਹੂੰ ਹੂੰ ਤੇ
ਤੇ ਆਹ ਸਾਹਮਣੇ ਆ ਗਿਆ ਡਾਇਮੰਡ ਜੀ, ਚਿੱਟਾ ਆਲੂ, ਇਹ ਵੈਰਾਈਟੀ ਜੀ।
ਇਹ ਚਿੱਟਾ ਆਲੂ, ਧਿਆਨ ਕਿਓ ਇੱਕ ਮਿੰਟ।
ਆਹ ਬਾਈ ਚਿੱਟਾ ਆਲੂ ਆ ਗਿਆ।
ਇਹ ਪਖਰਾਜ ਆਲੂ ਹੁੰਦਾ ਜਿਹੜਾ ਇਸ ਵੇਲੇ ਕੱਚੀ ਪਟਾਈ ਦਾ ਚੱਲਦਾ ਸਾਰੇ।
ਠੀਕ ਹੈ ਜੀ, ਨਵਾਂ ਆਲੂ ਆ ਜਮਾ, ਐ ਕੁਆਲਿਟੀ ਇੱਕ ਨੰਬਰ ਪਈ ਆ, ਸਾਈਜ਼ ਵੀ ਬਹੁਤ ਵਧੀਆ। ਪੰਜਾਹ ਕਿਲੋ ਦਾ ਗੱਟਾ, ਇਹ ਗੱਟੇ ਦਾ ਰੇਟ ਜੀ?
ਇਹ ਤਿੰਨ ਸੌ ਰੁਪਏ ਦਾ ਗੱਟਾ ਜੀ, ਛੇ ਰੁਪਏ ਕਿਲੋ ਪਊਗਾ ਆਲੂਆਂ ਦਾ।
ਠੀਕ ਹੈ ਜੀ,
ਜ਼ਿਮੀਂਦਾਰ ਦੇ ਪੱਲੇ ਪੈਣਗੇ ਦੋ ਸੌ ਅੱਸੀ ਰੁਪਏ, ਵੀਹ ਰੁਪਏ ਆੜਤ ਕੱਟ ਕੇ ਦੋ ਸੌ ਅੱਸੀ ਦੇ ਪੱਲੇ ਪੈਣਗੇ। ਉਹਦੇ ਚਿੱਟ ਲਾਲ ਆਲੂਆਂ ਦੇ ਚਾਰ ਸੌ ਸੱਤਰ ਰੁਪਏ ਦੇ ਪੱਲੇ ਪੈਣਗੇ ਆੜਤ ਕੱਟ ਕੇ।
ਠੀਕ ਹੈ ਜੀ। ਲਓ ਬਈ, ਆ ਜਾਓ ਕੈਮਰਾਮੈਨ।
ਆਹ ਪਿਆਜ਼ ਪਿਆ ਅਲਵਰ ਵਾਲਾ,
ਲਓ ਜੀ, ਆਹ ਪਿਆਜ਼ ਆ ਗਿਆ ਜੀ। ਪਿਆਜ਼ ਦਾ ਰੇਟ ਫਰੀਦਕੋਟ ਸਬਜ਼ੀ ਮੰਡੀ ਦੇ ਵਿੱਚ ਦੱਸਦੇ ਆ ਤੁਹਾਨੂੰ ਕੀ ਰੇਟ ਰਿਹਾ। ਇਹਦਾ ਵੀ ਗੱਟਾ ਹੀ ਲੈਣਾ ਪਊ ਜੀ।
ਇਹ ਗੱਟਾ ਇਹ ਵੀਹ ਰੁਪਏ ਕਿਲੋ ਆ, ਇਹ ਪੱਚੀ ਰੁਪਏ ਕਿਲੋ ਆ।
ਆਹ ਬਾਈ ਜੀ ਵੀਹ ਰੁਪਏ ਕਿਲੋ ਆ। ਇਹ ਜਿਹੜਾ ਗੰਢਾ ਸਾਈਜ਼ ਚ ਛੋਟਾ ਛੋਟਾ ਨਾ ਜੀ, ਇਹ ਸਾਈਜ਼ ਦੇ ਵਿੱਚ ਛੋਟਾ, ਪੰਜਾਹ ਕਿਲੋ ਦਾ ਗੱਟਾ ਲੈਣਾ ਪਊਗਾ, ਵੀਹ ਰੁਪਏ ਕਿਲੋ ਬਹਿ ਜਾਊਗਾ।
ਹਾਂ, ਸਾਈਜ਼ ਛੋਟਾ। ਇਹ ਪੱਚੀ ਰੁਪਏ ਕਿਲੋ ਆ।
ਆਹ ਪੱਚੀ ਰੁਪਏ ਕਿਲੋ ਗੰਢਾ ਬਹਿ ਜਾਊਗਾ। ਇਹਦੀ ਤੁਹਾਨੂੰ ਕੁਆਲਿਟੀ ਵਿਖਾ ਦਿੰਦੇ ਆ, ਕੈਮਰਾਮੈਨ ਮਾੜੀ ਕੁਆਲਿਟੀ ਵਿਖਾ ਦਈਏ। ਇਹ ਬਾਈ ਜੀ ਨਵਾਂ ਆਲੂ, ਨਵਾਂ ਗੰਢਾ ਤੇ ਗੰਢੇ ਦੀ ਕੁਆਲਿਟੀ ਬਹੁਤ ਵਧੀਆ। ਕਿਹੜੇ ਏਰੀਏ ਦਾ ਜੀ?
ਇਹ ਅਲਵਰ।
ਅਲਵਰ ਤੋਂ ਆਇਆ ਜੀ।
ਹਾਂਜੀ ਹਾਂਜੀ।
ਇਹ ਬਾਈ ਜੀ ਰੇਟ ਕਿਵੇਂ ਗੰਢੇ ਦਾ ਹੁਣ ਮੰਦਾ ਚੱਲ ਰਿਹਾ ਕਿ ਤੇਜ਼ ਹੈ?
ਇਸ ਵੇਲੇ ਗੰਡਾ ਤਾਂ ਤੇਜ਼ ਹੈ ਹਫਤੇ ਦਾ, ਤੇ ਤੇਜ਼ ਹੀ ਰਹੂਗਾ ਕਿਉਂਕਿ ਐਕਸਪੋਰਟ ਖੋਲਤੀ ਸਰਕਾਰ ਨੇ, ਐਕਸਪੋਰਟ ਕਰਕੇ ਥੋੜਾ ਜਿਹਾ ਤੇਜ਼ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਦੂਜੂ ਤਾਂ ਮੰਦਾ ਹੀ ਸੀਗਾ ਗੰਡਾ।
ਠੀਕ ਹੈ ਜੀ,
ਇਹ ਬਸ ਜਦੋਂ ਦਾ ਇਹਨਾਂ ਨੇ ਐਕਸਪੋਰਟ ਦਾ ਚੱਕਰ ਪਿਆ ਹੈਗਾ ਉਹਦੇ 'ਚ ਥੋੜੀ ਤੇਜ਼, ਪਰ ਐਕਸਪੋਰਟ ਹੋਈ ਜਾਂਦਾ ਪੁਰਾਣਾ ਪਿਆਜ਼, ਉਹ ਨਾਸਕ ਵਾਲੇ ਕਰ ਸਕਦੇ ਆ, ਆਪਣੇ ਨਹੀਂ ਕਰ ਸਕਦੇ ਬੰਦੇ।
ਠੀਕ ਹੈ ਜੀ,
ਪਰ ਇਹ ਡਿਮਾਂਡ ਸਾਰੇ ਪਾਸੇ ਵੱਧ ਗਈ ਆ।
ਠੀਕ ਹੈ ਜੀ,
ਪਰ ਆ ਹੁਣ ਆਹ ਵਿਆਹ ਰੁਕ ਗਏ, ਵਿਆਹ ਸ਼ਾਦੀ ਰੁਕ ਗਏ ਕਿਉਂਕਿ ਪਿਓ ਦਾ ਮਹੀਨਾ, ਕੰਮ ਜਮਾਂ ਖਤਮ ਆ ਇਸ ਵੇਲੇ ਮੰਡੀ।
ਠੀਕ ਹੈ ਜੀ। ਰੋਕੀ, ਹਾਂਜੀ ਸਹੀ ਹੈ,
ਤੁਹਾਨੂੰ ਪਤਾ ਹੀ ਆ, ਵੇਖ ਲਓ, ਮੈਂ ਅੱਜ ਕੁਦਰਤੀ ਆ ਸਾਢੇ ਛੇ ਵਜੇ ਆਇਆ ਮੰਡੀ, ਮੈਂ ਕਿਹਾ ਜਮਾਂ ਹੀ ਵਿਹਲਾ, ਤੁਸੀਂ ਨਿਗਾਹ ਮਾਰ ਲਓ, ਗਾਹਕ ਹੀ ਹੈ ਨਹੀਂ।
ਹਾਂਜੀ ਵਿਹਲਾ ਹੀ ਪਈਆਂ ਜੀ। ਨਹੀਂ ਨਹੀਂ ਸਹੀ ਹੈ ਜੀ,
ਇਹ ਹੁਣ ਇਹ ਆ ਜਿਹੜਾ ਟੱਪੂਗਾ, ਵਿਆਹ ਸ਼ਾਦੀ ਚੱਲਣਗੇ, ਕੰਮ ਚੱਲੂਗਾ। ਇਸ ਵੇਲੇ ਤਾਂ ਜਿਹੜੇ ਆ ਵੀਹ ਪੱਚੀ ਦਿਨਾਂ ਨਾਲ ਸਾਨੂੰ ਐ ਆ ਵੀ ਵਿਹਲੇ ਬਹਿਣ ਵਾਲੇ ਆਪਾਂ ਬੰਦ ਘੁੰਮਣ ਹੀ ਚਲੇ ਜਾਓ, ਸਿੱਧੀ ਜੀ ਗੱਲ ਹੈ।
ਮੰਦਾ ਹੀ ਆ ਵਿਹਲੇ ਵਾਲੇ। ਸਹੀ ਹੈ ਜੀ। ਇੱਕ ਦਿਨ ਵੀ ਬਾਈ ਜੀ ਛੋਟੇ ਹੋ ਰਹੇ ਆ ਤੇ ਧੁੰਦ ਬਹੁਤ ਪੈ ਰਹੀ, ਦਿਨ ਦਾ ਨਾਲ ਦੀ ਨਾਲ ਛਿਪ ਜਾਂਦਾ ਜੀ।
ਦਿਨ ਹੂੰ ਹੂੰ ਇਸ ਵੇਲੇ ਇਹੀ ਆ ਬੜਾ ਪਿਆ। ਕੱਲ ਮਟਰ ਚਾਲੀ ਰੁਪਏ ਕਿਲੋ ਵਿਕਿਆ, ਅੱਜ ਸੈਂਤੀ ਅਠੱਤੀ ਰੁਪਏ ਕਿਲੋ ਆ।
ਠੀਕ ਹੈ ਜੀ। ਠੀਕ ਹੈ ਜੀ।
ਟਮਾਟਰ ਟਮਾਟਰ ਹੈਗਾ ਕੋਈ ਮਾੜੇ ਮੋਟੇ ਤੇਜ਼ੀ, ਉਹ ਪੰਤਾਲੀ ਰੁਪਏ ਕਿਲੋ ਦਾ ਪਾ ਗਿਆ।
ਇਹ ਬਾਈ ਜੀ ਫਿਰ ਗੱਡੀਆਂ ਹੀ ਆਉਂਦੀਆਂ ਗੰਢਿਆਂ ਦੀਆਂ ਭਰ ਕੇ ਜੀ?
ਗੰਡੇ ਤੇ ਗੱਡੀਆਂ ਆਉਂਦੀਆਂ, ਗੱਡੀਆਂ ਤੋਂ ਘਾਟਾ ਪੈਂਦਾ ਵਾ ਵੀਰੇ, ਕੋਈ ਨਹੀਂ ਮੰਗਾਉਂਦਾ ਪਿਆ ਵਾ, ਸਾਰੇ ਟਿਕ ਕੇ ਬੈਠੇ ਹੋਏ ਆ।
ਇਹ ਫਿਰ ਪਹਿਲਾਂ ਕ- ਕਿੰਨੀਆਂ ਕੁ ਆ ਜਾਂਦੀਆਂ? ਠੀਕ ਹੈ ਜੀ।
ਮਜਬੂਰੀ ਆ ਸਾਡੀ, ਸਾਨੂੰ ਕੰਮ ਕਰਨਾ ਪੈਂਦਾ ਪਿਆ ਹੈ। ਟੋਟਲੀ ਘਾਟਾ, ਕਮਾਈ ਹੈ ਨਹੀਂ ਇਸ ਵੇਲੇ।
ਹੂੰ, ਕੋਈ ਕਮਾਈ ਹੈ ਨਹੀਂ ਜਾਨੀ ਇੰਨੀ।
ਇਹਦਾ ਕੰਮ ਚਲੋ, ਵਿਆਹ ਸ਼ਾਦੀਆਂ ਖੁੱਲਣਗੇ, ਦਿਨ ਖੁੱਲਣਗੇ, ਫਿਰ ਚੱਲੂ ਕੰਮ। ਇਸ ਵੇਲੇ ਤਾਂ ਜਮਾ ਸੁੰਨਸਾਨ ਆ ਜਮਾ, ਇਹ ਪੋਜੀਸ਼ਨ ਆ।
ਸਹੀ ਹੈ। ਸਹੀ ਹੈ ਬਈ।
ਇਸ ਵੇਲੇ ਦਾ ਖਰਚਾ ਕੱਢਣਾ ਵੀ ਬੰਦੇ ਦਾ ਔਖਾ ਹੋ ਜਾਂਦਾ। ਸਾਰੇ ਇਹ ਨਹੀਂ ਇਕੱਲਾ, ਸਾਰੇ ਪੰਜਾਬ 'ਚ ਇਹੀ ਹਾਲ ਹੀ
ਔਖਾ ਸਾਰਿਆਂ 'ਚ ਇਹੀ ਹਾਲ ਹੈ। ਇਹ ਤਾਂ ਹੈ ਬਈ ਜੀ, ਕੰਮ ਤਾਂ ਫਿਰ ਕਰਨਾ ਹੀ ਪੈਣਾ। ਚਲੋ ਗਾਹਕ ਜਿੰਨੇ ਕੁ ਜੁੜੇ ਆ ਤੇ।
ਆ। ਰੋਜ਼ ਰੋਜ਼ ਚਾਲੀ ਪੰਜਾਹ ਰੁਪਏ। ਹੁਣ ਮਟਰ ਸੀਗਾ ਪੰਜਾਹ ਤੋਂ ਸਟਾਰਟ ਹੋਇਆ, ਅੱਜ ਪੈਂਤੀ ਰੁਪਏ ਕਿਲੋ ਤੇ, ਸੌ ਰੁਪਏ ਕਿਲੋ ਤੋਂ ਸਟਾਰਟ ਹੋਇਆ, ਪੈਂਤੀ ਰੁਪਏ ਕਿਲੋ ਤੇ ਆ ਗਿਆ।
ਸਹੀ ਹੈ ਜੀ।
ਅਸਰ ਤਾਂ ਪੈਂਦਾ ਹੀ ਹੈ ਇਸ ਗੱਲ ਦਾ।
ਸਹੀ ਹੈ ਜੀ, ਸਹੀ ਹੈ। ਤੇ ਆਪਣੇ ਕੋਲੇ ਗੰਢੇ ਦੀ ਜਾਂ ਆਲੂ ਦੀ ਕੁਆਲਿਟੀ ਹਲਕੀ ਤੋਂ ਹਲਕੀ ਤੇ ਟੌਪ ਤੋਂ ਟੌਪ ਸਾਰੀਆਂ ਮਿਲਣਗੀਆਂ।
ਹਾਂ ਹਾਂ ਹੁਣ ਆ ਗੰਡੇ ਪਏ ਆ ਦਸ ਰੁਪਏ ਕਿਲੋ ਆ।
ਲਓ ਬਈ, ਜੇ ਕਿਸੇ ਨੇ ਕਈ ਵਾਰੀ ਪੈਸੇ ਘੱਟ ਲਾਉਣੇ ਹੁੰਦੇ ਆ ਤਾਂ ਆਹ ਬਾਈ ਜੀ ਤੁਹਾਨੂੰ ਗੰਢਾ ਮਿਲ ਜੂਗਾ ਦਸ ਰੁਪਏ ਕਿਲੋ।
ਹੈਲੋ, ਪੰਜ ਸੌ ਰੁਪਏ ਪ੍ਰਧਾਨ ਜੀ, ਪੰਜ ਸੌ ਰੁਪਏ।
ਗੰਢਾ ਇਹ ਵੀ ਵਧੀਆ, ਕੋਈ ਮਾੜਾ ਨਹੀਂਗਾ।
ਪੰਜ ਸੌ ਆਇਆ ਨਹੀਂ, ਪੰਜ ਸੌ ਪੈਂਦਾ, ਪੰਜ ਸੌ ਵੇਚੀ ਜਾਂਦੇ ਯਾਰ, ਕੀ ਕਰੀਏ ਹੁਣ, ਗਾਹ ਗਿਆ ਨਹੀਂ ਗਾ।
ਆਹ ਦੇਖ ਸਕਦੇ ਹੋ, ਅੱਧ ਮੁੱਲ 'ਚ ਹੀ ਰਹਿ ਗਿਆ ਗੰਢਾ ਇਹ।
ਇਹ ਦਸ ਰੁਪਏ ਕਿਲੋ ਆ,
ਇਹ ਜਾਨੀ ਆਏ ਵੀ ਗੰਢਾ ਬਰੀਕ ਆ।
ਇਹ ਬਰੀਕ ਆ। ਆ ਪਿਆ ਨਾਸਕ ਵਾਲੀ ਕੁਆਲਿਟੀ ਪਈ ਆ,
ਹੋਰ ਕੋਈ ਇਹਦੇ? ਲਓ ਬਈ, ਆਹ ਨਾਸਕ ਦਾ ਗੰਢਾ ਆ ਗਿਆ ਜੀ।
ਇਹ ਅਠਾਰਾਂ ਰੁਪਏ ਕਿਲੋ ਮਿਲ ਜੂਗਾ ਜੇ ਲੈਣਾ ਤਾਂ।
ਆਹ ਅਠਾਰਾਂ ਰੁਪਏ ਮਿਲ ਜੂਗਾ ਜੀ, ਇਦੋਂ ਵੀ ਦੋ ਚਾਰ ਰੁਪਏ ਘਟ ਗਿਆ। ਆਹ ਵੀ ਗੰਢਾ ਬਹੁਤ ਵਧੀਆ। ਤੇ ਹੋਰ ਬਾਬੂ ਜੀ ਆਪਣੇ ਕੋਲੇ ਕੋਈ?
ਬਸ ਬਸ ਇਹੀ ਆ। ਪੁਰਾਣੇ ਆਲੂ ਪਏ ਆ, ਸੌ ਸੌ ਰੁਪਏ ਕੱਟਾ ਵੇਚੀ ਜਾਂਦੇ ਭਰਾਵਾ, ਗਊਸ਼ਾਲਾ ਵਾਲੇ ਆ ਜੇ ਕੋਈ ਲੈ ਜੇ, ਸੌ ਰੁਪਏ ਕੱਟਾ, ਨੱਬੇ ਰੁਪਏ ਕੱਟਾ ਜੇ ਕਿਸੇ ਨੇ ਲੈ ਕੇ ਜਾਣਾ।
ਠੀਕ ਹੈ ਜੀ। ਆਹ ਵੀ ਵਿਖਾ ਦਿਓ ਕੈਮਰਾਮੈਨ, ਕਈ ਵਾਰੀ ਕਿਸੇ ਨੇ ਪੈਸਾ ਘੱਟ ਲਾਉਣਾ ਹੁੰਦਾ। ਆਲੂ ਇਹ ਵੀ ਬਹੁਤ ਵਧੀਆ।
ਜੇ ਕਿਸੇ ਨੇ ਪਸ਼ੂਆਂ ਪਸ਼ੂਆਂ ਨੂੰ ਪਾਉਣੇ ਭਰਾਵਾ, ਸੌ ਦੇ ਦੇ ਜੇ, ਨੱਬੇ ਦੇ ਦੇ ਜੇ, ਅੱਸੀ ਦੇ ਦੇ ਜੇ, ਕੋਈ ਚੱਕਰ ਵਾਲੀ ਗੱਲਬਾਤ ਨਹੀਂ।
ਆਹ ਬਾਈ ਬਾਬੂ ਨੇ ਰੇਟ ਬਹੁਤ ਜਾਇਜ਼ ਕਰਤਾ, ਸੌ ਲੈ ਜਾਓ, ਨੱਬੇ ਲੈ ਜਾਓ, ਗੱਟੇ ਦਾ ਰੇਟ ਆ। ਜੇ ਕਿਸੇ ਨੇ ਪਸ਼ੂਆਂ ਨੂੰ ਪਾਉਣੇ ਆ, ਜੇ ਕਿਸੇ ਨੇ ਮੰਨ ਲਓ ਵੈਸੇ ਵਿੱਚ
ਇਹ ਡੈਮਡ ਆਲੂ ਆ, ਲੋਕਾਂ ਦਾ ਬੀ ਵਾਲਾ ਆਲੂ ਹਿਸਾਬ ਲਾ ਲਓ, ਇਹ ਉਦੋਂ ਹਜ਼ਾਰ ਰੁਪਏ ਕੱਟਾ ਨਹੀਂ ਵੇਚੇਗਾ, ਅੱਜ ਸੌ ਰੁਪਏ ਕੱਟਾ ਨਹੀਂ ਕੋਈ ਲੈਂਦਾ ਪਿਆ ਹੈਗਾ। ਇਹ ਪੀਸ਼ਨ ਹੈ ਇਸ ਵੇਲੇ।
ਐਰਕਿਉ ਵੈਸੇ ਝਾੜ ਝੂੜ ਤਾਂ ਠੀਕ ਆ ਰਹੇ ਜਿਵੇਂ ਜ਼ਿਮੀਂਦਾਰ।
ਝਾੜ ਠੀਕ ਆ ਐਤਕੀ ਕੁੱਲ ਮਿਲਾ ਕੇ ਸੀਜ਼ਨ ਜਿਹੜਾ ਨਾ ਬਚਾਤ ਜ਼ਿਆਦਾ, ਕੋਲਡ ਸਟੋਰ ਨਵੇਂ ਜ਼ਿਆਦਾ ਲੱਗ ਗਏ ਆ।
ਓਕੇ ਜੀ।
ਐਤਕੀ ਤੇਜ਼ੀ ਵਾਲੀ ਗੱਲਬਾਤ ਜੀ, ਜਮਾਂ ਵੀ ਜਿਵੇਂ ਵੀ ਹੋਇਆ ਬਣਾ ਕੰਮ ਇਹ ਆ, ਬਾਕੀ ਪਰਮਾਤਮਾ ਜਾਣਦਾ ਭਰਾਵਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਐਤਕੀ ਨਾ ਹਾਲਾਤ ਮਾੜੇ ਹੀ ਆ, ਕਿਉਂਕਿ ਜਿਹੜਾ ਹੁਣ ਇਸ ਵੇਲੇ ਆਹ ਭਾਅ ਡਿੱਗ ਪਿਆ ਐਲ ਆਰ ਆਲੂ ਦਾ, ਸਮਝ ਲਓ ਵੀ ਚਾਰ ਸੌ ਰੁਪਏ ਭਾਅ, ਚਾਰ ਸੌ ਰੁਪਏ ਪਿੱਛੇ ਆ ਜਾਂਦਾ, ਚਾਲੀ ਪੰਤਾਲੀ ਰੁਪਏ ਕੱਟੇ ਤੱਕ ਖਰਚਾ ਪਈ ਜਾਂਦਾ ਹੈਗਾ।
ਨਹੀਂ, ਸਹੀ ਹੈ ਪ੍ਰਧਾਨ ਸਾਹਿਬ। ਹਾਂਜੀ।
ਧੋਤਾ ਆਲੂ ਸਾਡੀ ਮੰਡੀ 'ਚ ਛੇ ਸੌ ਰੁਪਏ ਨੈਟ ਵਿਕਿਆ, ਬਾਰਾਂ ਰੁਪਏ ਕਿਲੋ ਵਿਕਿਆ। ਰੋਜ਼ ਦੀ ਰੋਜ਼ ਡਿੱਗਣਾ ਯਾਰ, ਰੋਜ਼ ਤੀਹ ਚਾਲੀ ਪੰਜਾਹ ਰੁਪਏ ਮੰਦਾ ਹੋਣਾ, ਕਿਉਂਕਿ ਸੌਦੇ ਨੂੰ ਕੱਟਣਾ ਪੈਣਾ ਉਹਨੂੰ, ਸਾਨੂੰ ਮੰਦਾ ਸਾਡੀ ਮਜਬੂਰੀ ਆ।
ਸਹੀ ਹੈ। ਸਹੀ ਹੈ।
ਜੇ ਇੱਕ ਚੀਜ਼ ਆ ਹੁਣ ਪੰਜਾਹ ਘਟੇ ਆਏ ਆ, ਪੰਜਾਹ ਚੋਂ ਵੀਹ ਵੇਚ ਗਏ, ਤੀਹ ਪਏ ਆ, ਉਹ ਸਾਨੂੰ ਘਟਾ ਕੇ ਹੀ ਵੇਚਣੇ ਪੈਣੇ ਆ, ਗਾਹਕ ਹੈ ਨਹੀਂਗਾ।
ਸਹੀ ਹੈ। ਗਾਹਕ ਕਹਿੰਦਾ ਨਹੀਂ ਆ, ਮਾਲ ਤਾਂ ਫਿਰ ਕੱਢਣਾ ਹੀ ਪੈਣਾ।
ਹਾਂ, ਜ਼ਿਮੀਂਦਾਰਾਂ ਨੇ ਕਣਕ ਬੀਜਣੀ ਆ, ਉਹਨਾਂ ਨੂੰ ਆਪਦੀ ਕਾਹਲੀ ਆ, ਉਹਨਾਂ ਨੂੰ ਇਹ ਵੀ ਪੈਲੀ ਵਿਹਲੀ ਕਰੀਏ।
ਸਹੀ ਹੈ। ਸਹੀ ਹੈ ਜੀ।
ਐ ਕਿ ਬਚਾਤ ਜ਼ਿਆਦਾ ਗਿੱਲ ਪਿੰਡ ਦੇ ਵਿੱਚ ਗਾਲੀ ਐਤਕੀ ਸਾਡੇ ਸਾਢੇ ਅੱਠ ਸੌ ਕਿੱਲਾ ਆਲੂਆਂ ਦਾ ਲੱਗਿਆ ਹੋਇਆ।
ਹਾਂਜੀ ਹਾਂ, ਮੈਂ ਜ਼ਿਮੀਂਦਾਰ ਨੂੰ ਮਿਲ ਕੇ ਆਇਆ ਜੀ, ਟਰਾਲੀ ਲੈ ਕੇ ਆਇਆ।
ਹਾਂ, ਸਾਢੇ ਅੱਠ ਸੌ ਕਿੱਲਾ ਆਲੂਆਂ ਦਾ ਲੱਗਿਆ ਹੋਇਆ। ਤੁਸੀਂ ਦੱਸੋ ਸਾਢੇ ਅੱਠ ਸੌ ਕਿੱਲਾ ਕਿੱਥੇ ਜਾ ਕੇ ਖਤਮ ਹੋਣਾ ਆਲੂਆਂ ਦਾ?
ਸਹੀ ਹੈ ਵੀ ਹਾਂ, ਇੰਨੀ ਆਪਣੇ ਏਰੀਆ 'ਚ ਲੱਗਦੇ ਹੀ ਘੱਟ।
ਐਨੀ ਐਨੀ ਨਹੀਂ, ਇਹਦਾ ਬਾਈ ਬੜੀ ਦੂਰ ਤੱਕ ਮਾਰ ਕਰਦੇ ਆ, ਮੁਕਤਸਰ, ਮਲੋਟ, ਅਬੋਹਰ, ਜਲਾਲਾਬਾਦ, ਇਧਰੋਂ ਰਾਜਸਥਾਨ 'ਚ ਜਾ ਵੜਦੇ ਆ, ਤਲਵੰਡੀ, ਜੀਰਾ, ਸਾਰੇ ਮਤਲਬ ਸਾਰਾ ਏਰੀਆ ਕਵਰ ਕਰ ਲੈਂਦੇ ਆ ਇਹ।
ਸਹੀ ਹੈ ਸਹੀ ਹੈ ਜੀ। ਸਹੀ ਹੈ ਜੀ।
ਬਾਘਾ ਪੁਰਾਣੇ ਵੀ ਜਾ ਵੜਦੇ ਆ, ਮੋਗੇ ਵੀ ਜਾ ਵੜਦੇ ਆ।
ਸਹੀ ਹੈ ਜੀ।
ਬਾਕੀ ਕੋਈ ਪਰਮਾਤਮਾ ਕੋਈ ਕਿਰਪਾ ਕਰਦੇ, ਕੋਈ ਕਿੱਧਰ ਦਬਾ ਯੂਪੀ ਜਾਪੀ ਵਾਲੀ ਫਸਲ ਘੱਟ ਹੋ ਗਈ, ਫੇਰ ਤਾਂ ਤੇਜ਼ੀ ਦੇ ਚਾਂਸ ਹੈਗੇ ਆ, ਨਹੀਂ ਤਾਂ ਪਰਨਾ ਪੰਜਾਬ ਦਾ ਆਲੂ ਤਾਂ ਨਾ ਖਾਧਾ ਨਹੀਂ ਜਾਣਾਗਾ।
ਹਾਂਜੀ, ਠੀਕ ਹੈ ਜੀ।
ਆਪਣਾ ਸਾਰਾ ਪੰਜਾਬ ਹੀ ਐਤਕੀ ਆਲੂਆਂ ਤੇ ਹੋਇਆ ਪਿਆ, ਸਿੱਧੀ ਜੀ ਗੱਲ ਆ।
ਨਹੀਂ, ਅੱਗੇ ਉਹ ਜ਼ਿਮੀਂਦਾਰ ਵੀ ਦੱਸਦੇ ਨੇ, ਕਹਿੰਦੇ ਝਾੜ ਤਾਂ ਠੀਕ ਹੈ ਤੇ ਪਰ ਜਿਹੜੇ ਰੇਟ ਮੰਦੇ ਆ,
ਰੇਟ ਮੰਦੇ ਝਾੜ ਬਾਈ ਜੀ ਗੱਲ ਨਹੀਂ ਸਰ, ਝਾੜ ਆਲੂ ਤਾਂ ਵਧੀਆ ਹੋਈ ਜਾਂਦਾ, ਆਲੂ ਤਾਂ ਦੋ ਦੋ ਸੌ ਗੱਟਾ ਨਿਕਲੀ ਜਾਂਦਾ, ਐਲ ਆਰ ਦੋ ਸੌ, ਸਵਾ ਦੋ ਸੌ, ਢਾਈ ਸੌ ਗੱਟੇ ਦੇ ਅੰਦਰ ਬਾਹਰ ਨਿਕਲਦਾ ਐਲ ਆਰ ਦਾ।
ਦੁੱਗਣਾ ਰੇਟ। ਹਾਂਜੀ ਹਾਂ ਹਾਂ ਹਾਂਜੀ।
ਹੁਣ ਰੇਟ ਅੱਧੋ ਅੱਧੀ ਰਹਿ ਗਿਆ।
ਤੇ ਰੇਟ ਅੱਧੋ ਅੱਧੀ ਦਾ ਫਰਕ ਹੈ, ਨੌ ਸਾਢੇ ਨੌ ਸੌ ਦਾ ਗੱਟਾ ਕਹਿੰਦੇ ਪਿਛਲੇ ਸਾਲ।
ਪਿਛਲੇ ਸਾਲ ਸੀਗਾ, ਐਤਕੀ ਤਾਂ ਮੈਂ ਕਹੀ ਨਾ ਯਾਰ, ਐਤਕੀ ਇਸ ਵੇਲੇ ਤੁਸੀਂ ਇਹ ਵੇਖੋ ਰੇਟ ਵੀ ਘੱਟ ਆ ਤੇ ਗਾਹਕ ਵੀ ਹੈ ਨਹੀਂ।
ਹੂੰ, ਗਾਹਕ ਵੀ ਨਹੀਂ।
ਇਹ ਚੀਜ਼ਾਂ ਦਾ ਇਹ ਬੜਾ ਫਰਕ ਪਿਆ ਹੋਇਆ ਹੈਗਾ।
ਸਹੀ ਹੈ ਜੀ।
ਹੁਣ ਗੋਭੀ ਸੀਗੀ ਜਿਹੜੀ ਪਹਿਲਾਂ ਵਿਕੀ ਜਾਂਦੀ ਸੀਗੀ, ਹੁਣ ਪੰਜ ਰੁਪਏ ਕਿਲੋ ਦੀ ਆ ਗਈ ਗੋਭੀ।
ਅੱਜ ਪੰਜ, ਹਾਂਜੀ ਪੰਜ ਹੈ ਜੀ।
ਗਾਜਰਾਂ ਆ ਗਈਆਂ, ਥੱਲੇ ਆ ਗਈਆਂ,
ਗਾਜਰਾਂ ਵੀ ਮੈਨੂੰ ਲੱਗਦਾ ਅੱਠ ਕੇ ਦਸ ਦਸ।
ਬਾਈ ਸੱਤ ਅੱਠ ਰੁਪਏ ਕਿਲੋ ਦੇ ਗਾਜਰਾਂ ਹੋਈਆਂ ਪਈਆਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਫਰੂਟ ਕੋਈ ਖਾਂਦਾ ਨਹੀਂ ਗਾ, ਫਰੂਟ ਦਾ ਇਸ ਵੇਲੇ ਬੁਰਾ ਹਾਲ ਆ, ਫਰੂਟ ਕੋਈ ਲੈ ਕੇ ਨਹੀਂ ਜਾਂਦਾ ਹੈਗਾ।
ਹਾਂਜੀ
ਕਿੰਨੂ ਆ ਪੱਚੀ ਤੀਹ ਰੁਪਏ ਕਿਲੋ ਦੇ ਵਿੱਚ ਵਿਕਦਾ ਪਿਆ ਹੈਗਾ। ਆਹ ਪਿਛਲੇ ਚੱਲਦੀ ਵੀ ਆ।
ਹਾਂਜੀ।
ਬਾਕੀ ਕੋਈ ਨਹੀਂ ਬਾਬਾ, ਵੇਖੋ ਹਜੇ ਪੰਦਰਾਂ ਵੀਹ ਦਿਨ ਤਾਂ ਹੀ ਚੱਲੂਗਾ, ਜਿੰਨੇ ਦਿਨ ਮੰਦਰ ਦੇ ਦੇਣਾ।
ਸਹੀ ਹੈ ਜੀ, ਸਹੀ ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ ਜੀ। ਬਹੁਤ ਵਧੀਆ ਲੱਗਿਆ ਬਾਬੂ ਜੀ ਤੁਹਾਡੇ ਨਾਲ ਗੱਲ ਕਰਕੇ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਰੇਟਾਂ ਦਾ ਵੀ ਵਧੀਆ ਦੱਸਦੇ, ਵੈਸੇ ਜਾਣਕਾਰੀ ਵੀ ਬਹੁਤ ਵਧੀਆ ਦਿੱਤੀ। ਬਾਕੀ ਕਿਸਾਨ ਵੀਰੋ, ਆਪਾਂ ਬਾਬੂ ਜੀ ਦੀ ਡੇਲੀ ਵੀਡੀਓ ਪਾਇਆ ਕਰਾਂਗੇ, ਅਪਡੇਟ ਕਰਿਆ ਕਰਾਂਗੇ ਕੀ ਰੇਟ ਰਿਹਾ, ਕਿੰਨੀਆਂ ਗੱਡੀਆਂ ਆਈਆਂ, ਮੰਦਾ ਜਾਂ ਤੇਜ਼ੀ ਆ। ਤੇ ਜਿਹੜੇ ਭਰਾ ਪਹਿਲੀ ਵਾਰੀ ਦੇਖ ਰਹੇ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਦੇ ਵਿੱਚ ਜਰੂਰ ਦੱਸੋ ਤੁਸੀਂ ਕਿਹੜੇ ਕਿਹੜੇ ਏਰੀਆ ਤੋਂ ਵੀਡੀਓ ਦੇਖ ਰਹੇ ਹੋ। ਠੀਕ ਹੈ ਪ੍ਰਧਾਨ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਦੱਸੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਠੀਕ ਹੈ ਜੀ।